ਪੂਰੀ ਦੁਨੀਆ ਦੇ ਵਿੱਚ ਅੱਜ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਨੂੰ ਲੈ ਕੇ 115ਵਾਂ ਜਿਹੜਾ ਉਤਸਵ ਆ ਉਹ ਫਗਵਾੜਾ ਵਿਖੇ vishwakarma mandir ਵਿਖੇ ਮਨਾਇਆ ਜਾ ਰਿਹਾ ਤੇ ਉੱਥੇ ਨਤਮਸਤਕ ਹੋਣ ਲਈ MLA Balwinder Singh Dhaliwal ਜੀ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ, ਵਿਸ਼ਵਕਰਮਾ ਮਹਾਰਾਜ ਦਾ ਜਿਹੜਾ ਇਹ 115ਵਾਂ ਪੂਜਾ ਮਹੋਤਸਵ ਹੈਗਾ, ਇਹ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਹਰ ਸਾਲ ਬਹੁਤ ਹੀ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਆ ਕੇ ਇੱਥੇ ਭਗਵਾਨ ਵਿਸ਼ਵਕਰਮਾ ਮਹਾਰਾਜ ਦੀ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹੈਗੀਆਂ। ਔਰ ਅੱਜ ਵੀ ਦੇਖੀਏ ਤਾਂ ਜੇਕਰ ਆਪਾਂ ਨਿਗਾਹ ਮਾਰ ਕੇ ਦੇਖੀਏ ਤਾਂ ਸਾਰੇ ਪਾਸੇ ਜਿਹੜਾ ਹੈਗਾ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਹੈਗੇ ਆ ਸੰਗਤਾਂ ਇੱਥੇ ਆਈਆਂ ਹੈਗੀਆਂ। ਔਰ ਅੱਜ ਵੀ ਸਵੇਰੇ ਮੇਰੇ ਖਿਆਲ 3 ਜਾਂ 4 ਵਜੇ ਤੋਂ ਲਗਾਤਾਰ ਜਿਹੜੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰੀਆਂ ਲਗਵਾ ਰਹੀਆਂ ਹੈਗੀਆਂ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਇਹ ਜਿਹੜਾ ਬੜਾ ਇਤਿਹਾਸਿਕ ਮੰਦਿਰ ਹੈਗਾ ਔਰ ਇੱਥੇ ਜਿਹੜਾ ਹੈਗਾ ਸਾਰੀ ਦੁਨੀਆ ਵਿੱਚੋਂ, ਇਕੱਲਾ ਸਾਡਾ ਫਗਵਾੜੇ ਵਿੱਚੋਂ ਜਾਂ punjab ਵਿੱਚੋਂ, ਸਾਰੀ ਦੁਨੀਆ ਵਿੱਚੋਂ ਸੰਗਤਾਂ ਆਉਂਦੀਆਂ ਹੈਗੀਆਂ। ਔਰ ਨਾਲ ਹੀ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਥੇ ਜੋ ਚੈਰੀਟੇਬਲ ਹਸਪੀਟਲ ਬਣਿਆ ਹੈਗਾ, ਉਹ ਜਿਹੜਾ ਹੈਗਾ ਹਰ ਸਮੇਂ ਜਿਹੜਾ ਦੀਨ ਦੁਖੀਆਂ ਦੀ ਸੇਵਾ ਵਿੱਚ ਤਿਆਰ ਬਰ ਤਿਆਰ ਰਹਿੰਦੇ ਨੇ। ਔਰ ਜੋ ਵੀ ਅਸੀਂ ਇੱਥੇ ਸਾਡੇ ਕੋਲ ਗਰੀਬ ਗੁਰਬਾ ਆਦਮੀ ਹੁੰਦਾ, ਅਸੀਂ ਉਹਨਾਂ ਸੰਗਤਾਂ ਨੂੰ ਇੱਥੇ ਜਿਹੜੇ ਹੈਗੇ ਭੇਜਦੇ ਹੈਗੇ ਹਾਂ। ਔਰ ਇੱਥੋਂ ਜਿਹੜਾ ਹੈਗਾ ਉਹ ਜਿੱਥੇ ਆਪਣਾ ਇਲਾਜ ਕਰਾਉਂਦੇ, ਉੱਥੇ ਹੀ ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਹੈਗੇ ਨੇ। ਇਸ ਕਰਕੇ ਮੈਨੂੰ ਕਿਉਂਕਿ ਪਿਛਲੇ ਸਮੇਂ ਜਦੋਂ ਸਾਡੇ ਇੱਥੇ ਗਵਰਨਮੈਂਟ ਪਾਵਰ ਸੀਗੀ ਤਾਂ ਉਦੋਂ ਸੀਐਮ ਸਾਹਿਬ ਚੰਨੀ ਸਾਹਿਬ ਆਏ ਸੀਗੇ ਤੇ ਉਹਨਾਂ ਨੇ 2 ਕਰੋੜ ਦਾ ਸਹਾਇਤਾ ਦਿੱਤੀ ਸੀ, ਜਿਸ ਨਾਲ ਕਿ ਇਸ ਹਸਪੀਟਲ ਦੇ ਵਿੱਚ ਬਹੁਤ ਮਾਡਰਨ ਫੈਸਿਲਿਟੀਜ਼ ਆ ਗਈਆਂ। ਤੇ ਅੱਜ ਦੇਖੀਏ ਤਾਂ ਹਰ ਜਿਹੜਾ ਵੀ ਪ੍ਰਾਣੀ ਇੱਥੇ ਜਾਂ ਕੋਈ ਬਿਮਾਰ ਪੇਸ਼ੈਂਟ ਹੁੰਦਾ, ਉਹ ਜਿਹੜਾ ਹਰ ਪੱਖੋਂ ਜਿਹੜਾ ਹੈਗਾ ਆਪਦੀ ਸੈਟੀਸਫੈਕਸ਼ਨ ਕਰਾ ਕੇ, ਇਲਾਜ ਕਰਾ ਕੇ ਜਿਹੜਾ ਇੱਥੋਂ ਜਾਂਦਾ। ਤੇ ਫਿਰ ਅੱਜ ਦੇ ਦਿਹਾੜੇ ਦੀਆਂ ਮੈਂ ਆਪਣੇ ਵੱਲੋਂ ਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਤੇ ਫਗਵਾੜਾ ਵਾਸੀਆਂ ਵੱਲੋਂ ਅੱਜ ਦੇ ਇਸ ਸ਼ੁਭ ਦਿਨ ਤੇ ਆਪ ਸਭ ਨੂੰ ਜਿਹੜੀ ਹੈਗੀ ਲੱਖ ਲੱਖ ਵਧਾਈ ਦਿੰਦਾ। ਜੈ ਵਿਸ਼ਵਕਰਮਾ ਮਹਾਰਾਜ।
ਔਰ ਇਹ ਸਨ ਵਿਧਾਇਕ Balwinder Singh Dhaliwal ਔਰ ਜਿਨ੍ਹਾਂ ਨੇ ਲੋਕਾਂ ਨੂੰ ਵਧਾਈਆਂ ਦਿੱਤੀਆਂ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainik savera ਟੀਵੀ, ਫਗਵਾੜਾ। ਪੂਰੀ ਦੁਨੀਆ ਦੇ ਵਿੱਚ ਅੱਜ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਨੂੰ ਲੈ ਕੇ 115ਵਾਂ ਜਿਹੜਾ ਉਤਸਵ ਆ ਉਹ ਫਗਵਾੜਾ ਵਿਖੇ vishwakarma mandir ਵਿਖੇ ਮਨਾਇਆ ਜਾ ਰਿਹਾ ਤੇ ਉੱਥੇ ਨਤਮਸਤਕ ਹੋਣ ਲਈ MLA Balwinder Singh Dhaliwal ਜੀ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ, ਵਿਸ਼ਵਕਰਮਾ ਮਹਾਰਾਜ ਦਾ ਜਿਹੜਾ ਇਹ 115ਵਾਂ ਪੂਜਾ ਮਹੋਤਸਵ ਹੈਗਾ, ਇਹ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਸਾਲ ਬਹੁਤ ਹੀ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਆ ਕੇ ਇੱਥੇ ਭਗਵਾਨ ਵਿਸ਼ਵਕਰਮਾ ਮਹਾਰਾਜ ਦੀ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹੈਗੀਆਂ। ਔਰ ਅੱਜ ਵੀ ਦੇਖੀਏ ਤਾਂ ਜੇਕਰ ਆਪਾਂ ਨਿਗਾਹ ਮਾਰ ਕੇ ਦੇਖੀਏ ਤਾਂ ਸਾਰੇ ਪਾਸੇ ਜਿਹੜਾ ਹੈਗਾ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਹੈਗੇ ਆ ਸੰਗਤਾਂ ਇੱਥੇ ਆਈਆਂ ਹੈਗੀਆਂ। ਔਰ ਅੱਜ ਵੀ ਸਵੇਰੇ ਮੇਰੇ 3 ਜਾਂ 4 ਵਜੇ ਤੋਂ ਲਗਾਤਾਰ ਜਿਹੜੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰੀਆਂ ਲਗਵਾ ਰਹੀਆਂ ਹੈਗੀਆਂ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਇਹ ਜਿਹੜਾ ਬੜਾ ਇਤਿਹਾਸਿਕ ਮੰਦਿਰ ਹੈਗਾ ਔਰ ਇੱਥੇ ਜਿਹੜਾ ਹੈਗਾ ਸਾਰੀ ਦੁਨੀਆ ਵਿੱਚੋਂ, ਇਕੱਲਾ ਸਾਡਾ ਫਗਵਾੜੇ ਵਿੱਚੋਂ ਜਾਂ punjab ਵਿੱਚੋਂ, ਸਾਰੀ ਦੁਨੀਆ ਵਿੱਚੋਂ ਸੰਗਤਾਂ ਆਉਂਦੀਆਂ ਹੈਗੀਆਂ। ਔਰ ਨਾਲ ਹੀ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਥੇ ਜੋ ਚੈਰੀਟੇਬਲ ਹਸਪੀਟਲ ਬਣਿਆ ਹੈਗਾ, ਉਹ ਜਿਹੜਾ ਹੈਗਾ ਹਰ ਸਮੇਂ ਜਿਹੜਾ ਦੀਨ ਦੁਖੀਆਂ ਦੀ ਸੇਵਾ ਵਿੱਚ ਤਿਆਰ ਬਰ ਤਿਆਰ ਰਹਿੰਦੇ ਨੇ। ਔਰ ਜੋ ਵੀ ਅਸੀਂ ਇੱਥੇ ਸਾਡੇ ਕੋਲ ਗਰੀਬ ਗੁਰਬਾ ਆਦਮੀ ਹੁੰਦਾ, ਅਸੀਂ ਉਹਨਾਂ ਸੰਗਤਾਂ ਨੂੰ ਇੱਥੇ ਜਿਹੜੇ ਹੈਗਾ ਭੇਜਦੇ ਹੈਗੇ ਹਾਂ। ਔਰ ਇੱਥੋਂ ਜਿਹੜਾ ਹੈਗਾ ਉਹ ਜਿੱਥੇ ਆਪਣਾ ਇਲਾਜ ਕਰਾਉਂਦੇ, ਉੱਥੇ ਹੀ ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਹੈਗੇ ਨੇ। ਇਸ ਕਰਕੇ ਮੈਨੂੰ ਕਿਉਂਕਿ ਪਿਛਲੇ ਸਮੇਂ ਜਦੋਂ ਸਾਡੇ ਇੱਥੇ ਗਵਰਨਮੈਂਟ ਪਾਵਰ ਸੀਗੀ ਤਾਂ ਉਦੋਂ ਸੀਐਮ ਸਾਹਿਬ ਚੰਨੀ ਸਾਹਿਬ ਆਏ ਸੀਗੇ ਤੇ ਉਹਨਾਂ ਨੇ 2 ਕਰੋੜ ਦਾ ਸਹਾਇਤਾ ਦਿੱਤੀ ਸੀ, ਜਿਸ ਨਾਲ ਕਿ ਇਸ ਹਸਪੀਟਲ ਦੇ ਵਿੱਚ ਬਹੁਤ ਮਾਡਰਨ ਫੈਸਿਲਿਟੀਜ਼ ਆ ਗਈਆਂ। ਤੇ ਅੱਜ ਦੇਖੀਏ ਤਾਂ ਹਰ ਜਿਹੜਾ ਵੀ ਪ੍ਰਾਣੀ ਇੱਥੇ ਜਾਂ ਕੋਈ ਬਿਮਾਰ ਪੇਸ਼ੈਂਟ ਹੁੰਦਾ, ਉਹ ਜਿਹੜਾ ਹਰ ਪੱਖੋਂ ਜਿਹੜਾ ਹੈਗਾ ਆਪਦੀ ਸੈਟੀਸਫੈਕਸ਼ਨ ਕਰਾ ਕੇ, ਇਲਾਜ ਕਰਾ ਕੇ ਜਿਹੜਾ ਇੱਥੋਂ ਜਾਂਦਾ। ਤੇ ਫਿਰ ਅੱਜ ਦੇ ਦਿਹਾੜੇ ਦੀਆਂ ਮੈਂ ਆਪਣੇ ਵੱਲੋਂ ਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਤੇ ਫਗਵਾੜਾ ਵਾਸੀਆਂ ਵੱਲੋਂ ਅੱਜ ਦੇ ਇਸ ਸ਼ੁਭ ਦਿਨ ਤੇ ਆਪ ਸਭ ਨੂੰ ਜਿਹੜੀਆਂ ਹੈਗੀਆਂ ਲੱਖ ਲੱਖ ਵਧਾਈ ਦਿੰਦਾ। ਜੈ ਵਿਸ਼ਵਕਰਮਾ ਮਹਾਰਾਜ।
ਔਰ ਇਹ ਸਨ ਵਿਧਾਇਕ Balwinder Singh Dhaliwal ਔਰ ਜਿਨ੍ਹਾਂ ਨੇ ਲੋਕਾਂ ਨੂੰ ਵਧਾਈਆਂ ਦਿੱਤੀਆਂ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainik savera ਟੀਵੀ, ਫਗਵਾੜਾ। ਪੂਰੀ ਦੁਨੀਆ ਦੇ ਵਿੱਚ ਅੱਜ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਨੂੰ ਲੈ ਕੇ 115ਵਾਂ ਜਿਹੜਾ ਉਤਸਵ ਆ ਉਹ ਫਗਵਾੜਾ ਵਿਖੇ vishwakarma mandir ਵਿਖੇ ਮਨਾਇਆ ਜਾ ਰਿਹਾ ਤੇ ਉੱਥੇ ਨਤਮਸਤਕ ਹੋਣ ਲਈ MLA Balwinder Singh Dhaliwal ਜੀ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ, ਵਿਸ਼ਵਕਰਮਾ ਮਹਾਰਾਜ ਦਾ ਜਿਹੜਾ ਇਹ 115ਵਾਂ ਪੂਜਾ ਮਹੋਤਸਵ ਹੈਗਾ, ਇਹ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹਰ ਸਾਲ ਬਹੁਤ ਹੀ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਆ ਕੇ ਇੱਥੇ ਭਗਵਾਨ ਵਿਸ਼ਵਕਰਮਾ ਮਹਾਰਾਜ ਦੀ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਦੇ ਹੈਗੇ ਆ। ਔਰ ਅੱਜ ਵੀ ਦੇਖੀਏ ਤਾਂ ਜੇਕਰ ਆਪਾਂ ਨਿਗਾਹ ਮਾਰ ਕੇ ਦੇਖੀਏ ਤਾਂ ਸਾਰੇ ਪਾਸੇ ਜਿਹੜਾ ਹੈਗਾ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਹੈਗੇ ਆ ਸੰਗਤਾਂ ਇੱਥੇ ਆਈਆਂ ਹੈਗੀਆਂ। ਔਰ ਅੱਜ ਵੀ ਸਵੇਰੇ ਮੇਰੇ 3 ਜਾਂ 4 ਵਜੇ ਤੋਂ ਲਗਾਤਾਰ ਜਿਹੜੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰੀਆਂ ਲਗਵਾ ਰਹੀਆਂ ਹੈਗੀਆਂ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਇਹ ਜਿਹੜਾ ਬੜਾ ਇਤਿਹਾਸਿਕ ਮੰਦਿਰ ਹੈਗਾ ਔਰ ਇੱਥੇ ਜਿਹੜਾ ਹੈਗਾ ਸਾਰੀ ਦੁਨੀਆ ਵਿੱਚੋਂ, ਇਕੱਲਾ ਸਾਡਾ ਫਗਵਾੜੇ ਵਿੱਚੋਂ ਜਾਂ punjab ਵਿੱਚੋਂ, ਸਾਰੀ ਦੁਨੀਆ ਵਿੱਚੋਂ ਸੰਗਤਾਂ ਆਉਂਦੀਆਂ ਹੈਗੀਆਂ। ਔਰ ਨਾਲ ਹੀ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਥੇ ਜੋ ਚੈਰੀਟੇਬਲ ਹਸਪੀਟਲ ਬਣਿਆ ਹੈਗਾ, ਉਹ ਜਿਹੜਾ ਹੈਗਾ ਹਰ ਸਮੇਂ ਜਿਹੜਾ ਦੀਨ ਦੁਖੀਆਂ ਦੀ ਸੇਵਾ ਵਿੱਚ ਤਿਆਰ ਬਰ ਤਿਆਰ ਰਹਿੰਦੇ ਨੇ। ਔਰ ਜੋ ਵੀ ਅਸੀਂ ਇੱਥੇ ਸਾਡੇ ਕੋਲ ਗਰੀਬ ਗੁਰਬਾ ਆਦਮੀ ਹੁੰਦਾ, ਅਸੀਂ ਉਹਨਾਂ ਸੰਗਤਾਂ ਨੂੰ ਇੱਥੇ ਜਿਹੜੇ ਹੈਗਾ ਭੇਜਦੇ ਹੈਗੇ ਹਾਂ। ਔਰ ਇੱਥੋਂ ਜਿਹੜਾ ਹੈਗਾ ਉਹ ਜਿੱਥੇ ਆਪਣਾ ਇਲਾਜ ਕਰਾਉਂਦੇ, ਉੱਥੇ ਹੀ ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਹੈਗੇ ਨੇ। ਇਸ ਕਰਕੇ ਮੈਨੂੰ ਕਿਉਂਕਿ ਪਿਛਲੇ ਸਮੇਂ ਸਾਡੇ ਇੱਥੇ ਗਵਰਨਮੈਂਟ ਪਾਵਰ ਸੀਗੀ ਤਾਂ ਉਦੋਂ ਸੀਐਮ ਸਾਹਿਬ ਚੰਨੀ ਸਾਹਿਬ ਆਏ ਸੀਗੇ ਤੇ ਉਹਨਾਂ ਨੇ 2 ਕਰੋੜ ਦਾ ਸਹਾਇਤਾ ਦਿੱਤੀ ਸੀ, ਜਿਸ ਨਾਲ ਕਿ ਇਸ ਹਸਪੀਟਲ ਦੇ ਵਿੱਚ ਬਹੁਤ ਮਾਡਰਨ ਫੈਸਿਲਿਟੀਜ਼ ਆ ਗਈਆਂ। ਤੇ ਅੱਜ ਦੇਖੀਏ ਤਾਂ ਹਰ ਜਿਹੜਾ ਵੀ ਪ੍ਰਾਣੀ ਇੱਥੇ ਜਾਂ ਕੋਈ ਬਿਮਾਰ ਪੇਸ਼ੈਂਟ ਹੁੰਦਾ, ਉਹ ਜਿਹੜਾ ਹਰ ਪੱਖੋਂ ਜਿਹੜਾ ਹੈਗਾ ਆਪਦੀ ਸੈਟੀਸਫੈਕਸ਼ਨ ਕਰਾ ਕੇ, ਇਲਾਜ ਕਰਾ ਕੇ ਜਿਹੜਾ ਇੱਥੋਂ ਜਾਂਦਾ। ਤੇ ਫਿਰ ਅੱਜ ਦੇ ਦਿਹਾੜੇ ਦੀਆਂ ਮੈਂ ਆਪਣੇ ਵੱਲੋਂ ਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਤੇ ਫਗਵਾੜਾ ਵਾਸੀਆਂ ਵੱਲੋਂ ਅੱਜ ਦੇ ਇਸ ਸ਼ੁਭ ਦਿਨ ਤੇ ਆਪ ਸਭ ਨੂੰ ਜਿਹੜੀਆਂ ਹੈਗੀਆਂ ਲੱਖ ਲੱਖ ਵਧਾਈ ਦਿੰਦਾ। ਜੈ ਵਿਸ਼ਵਕਰਮਾ ਮਹਾਰਾਜ।
ਔਰ ਇਹ ਸਨ ਵਿਧਾਇਕ Balwinder Singh Dhaliwal, ਔਰ ਜਿਨ੍ਹਾਂ ਨੇ ਲੋਕਾਂ ਨੂੰ ਵਧਾਈਆਂ ਦਿੱਤੀਆਂ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainik savera ਟੀਵੀ, ਫਗਵਾੜਾ। ਪੂਰੀ ਦੁਨੀਆ ਦੇ ਵਿੱਚ ਅੱਜ ਜਿਹੜਾ ਵਿਸ਼ਵਕਰਮਾ ਪੂਜਾ ਉਤਸਵ ਮਨਾਇਆ ਜਾ ਰਿਹਾ ਹੈ, ਇਸ ਉਤਸਵ ਨੂੰ ਲੈ ਕੇ 115ਵਾਂ ਜਿਹੜਾ ਉਤਸਵ ਆ ਉਹ ਫਗਵਾੜਾ ਵਿਖੇ vishwakarma mandir ਵਿਖੇ ਮਨਾਇਆ ਜਾ ਰਿਹਾ ਤੇ ਉੱਥੇ ਨਤਮਸਤਕ ਹੋਣ ਲਈ MLA Balwinder Singh Dhaliwal ਜੀ ਪਹੁੰਚੇ ਨੇ। ਆਓ ਉਹਨਾਂ ਨਾਲ ਗੱਲ ਕਰਦੇ ਹਾਂ।
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਹਾਂ, ਵਿਸ਼ਵਕਰਮਾ ਮਹਾਰਾਜ ਦਾ ਜਿਹੜਾ ਇਹ 115ਵਾਂ ਪੂਜਾ ਮਹੋਤਸਵ ਹੈਗਾ, ਇਹ ਬੜੀ ਧੂਮਧਾਮ ਤੇ ਸ਼ਰਧਾ ਨਾਲ ਮਨਾਇਆ ਜਾ ਰਿਹਾ। ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਹਰ ਸਾਲ ਬਹੁਤ ਹੀ ਵੱਡੀ ਗਿਣਤੀ ਵਿੱਚ ਜਿਹੜੀਆਂ ਸੰਗਤਾਂ ਆ ਕੇ ਇੱਥੇ ਭਗਵਾਨ ਵਿਸ਼ਵਕਰਮਾ ਮਹਾਰਾਜ ਦੀ ਜਿਹੜਾ ਆਸ਼ੀਰਵਾਦ ਪ੍ਰਾਪਤ ਕਰਦੀਆਂ ਹੈਗੀਆਂ। ਔਰ ਅੱਜ ਵੀ ਦੇਖੀਏ ਤਾਂ ਜੇਕਰ ਆਪਾਂ ਨਿਗਾਹ ਮਾਰ ਕੇ ਦੇਖੀਏ ਤਾਂ ਸਾਰੇ ਪਾਸੇ ਜਿਹੜਾ ਹੈਗਾ ਲੱਖਾਂ ਦੀ ਤਾਦਾਦ ਵਿੱਚ ਜਿਹੜੇ ਹੈਗੇ ਆ ਸੰਗਤਾਂ ਇੱਥੇ ਆਈਆਂ ਹੈਗੀਆਂ। ਔਰ ਅੱਜ ਵੀ ਸਵੇਰੇ ਮੇਰੇ ਖਿਆਲ 3 ਜਾਂ 4 ਵਜੇ ਤੋਂ ਲਗਾਤਾਰ ਜਿਹੜੇ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਇੱਥੇ ਹਾਜ਼ਰੀਆਂ ਲਗਵਾ ਰਹੀਆਂ ਹੈਗੀਆਂ। ਔਰ ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਹੈਗੇ ਆ ਕਿ ਇਹ ਜਿਹੜਾ ਬੜਾ ਇਤਿਹਾਸਿਕ ਮੰਦਿਰ ਹੈਗਾ ਔਰ ਇੱਥੇ ਜਿਹੜਾ ਹੈਗਾ ਸਾਰੀ ਦੁਨੀਆ ਵਿੱਚੋਂ, ਇਕੱਲਾ ਸਾਡਾ ਫਗਵਾੜੇ ਵਿੱਚੋਂ ਜਾਂ punjab ਵਿੱਚੋਂ, ਸਾਰੀ ਦੁਨੀਆ ਵਿੱਚੋਂ ਸੰਗਤਾਂ ਆਉਂਦੀਆਂ ਹੈਗੀਆਂ। ਔਰ ਨਾਲ ਹੀ ਇੱਕ ਬਹੁਤ ਵੱਡੀ ਗੱਲ ਹੈ ਕਿ ਇੱਥੇ ਜੋ ਚੈਰੀਟੇਬਲ ਹਸਪੀਟਲ ਬਣਿਆ ਹੈਗਾ, ਉਹ ਜਿਹੜਾ ਹੈਗਾ ਹਰ ਸਮੇਂ ਜਿਹੜਾ ਦੀਨ ਦੁਖੀਆਂ ਦੀ ਸੇਵਾ ਵਿੱਚ ਤਿਆਰ ਬਰ ਤਿਆਰ ਰਹਿੰਦੇ ਨੇ। ਔਰ ਜੋ ਵੀ ਅਸੀਂ ਇੱਥੇ ਸਾਡੇ ਕੋਲ ਗਰੀਬ ਗੁਰਬਾ ਆਦਮੀ ਹੁੰਦਾ, ਅਸੀਂ ਉਹਨਾਂ ਸੰਗਤਾਂ ਨੂੰ ਇੱਥੇ ਜਿਹੜੇ ਹੈਗੇ ਭੇਜਦੇ ਹੈਗੇ ਹਾਂ। ਔਰ ਇੱਥੋਂ ਜਿਹੜਾ ਹੈਗਾ ਉਹ ਜਿੱਥੇ ਆਪਣਾ ਇਲਾਜ ਕਰਾਉਂਦੇ, ਉੱਥੇ ਹੀ ਭਗਵਾਨ ਵਿਸ਼ਵਕਰਮਾ ਮਹਾਰਾਜ ਦਾ ਆਸ਼ੀਰਵਾਦ ਵੀ ਪ੍ਰਾਪਤ ਕਰਦੇ ਹੈਗੇ ਨੇ। ਇਸ ਕਰਕੇ ਮੈਨੂੰ ਕਿਉਂਕਿ ਪਿਛਲੇ ਸਮੇਂ ਸਾਡੇ ਇੱਥੇ ਗਵਰਨਮੈਂਟ ਪਾਵਰ ਸੀਗੀ ਤਾਂ ਉਦੋਂ ਸੀਐਮ ਸਾਹਿਬ ਚੰਨੀ ਸਾਹਿਬ ਆਏ ਸੀਗੇ ਤੇ ਉਹਨਾਂ ਨੇ 2 ਕਰੋੜ ਦਾ ਸਹਾਇਤਾ ਦਿੱਤੀ ਸੀ, ਜਿਸ ਨਾਲ ਕਿ ਇਸ ਹਸਪੀਟਲ ਦੇ ਵਿੱਚ ਬਹੁਤ ਮਾਡਰਨ ਫੈਸਿਲਿਟੀਜ਼ ਆ ਗਈਆਂ। ਤੇ ਅੱਜ ਦੇਖੀਏ ਤਾਂ ਹਰ ਜਿਹੜਾ ਵੀ ਪ੍ਰਾਣੀ ਇੱਥੇ ਜਾਂ ਕੋਈ ਬਿਮਾਰ ਪੇਸ਼ੈਂਟ ਹੁੰਦਾ, ਉਹ ਜਿਹੜਾ ਹਰ ਪੱਖੋਂ ਜਿਹੜਾ ਹੈਗਾ ਆਪਦੀ ਸੈਟੀਸਫੈਕਸ਼ਨ ਕਰਾ ਕੇ, ਇਲਾਜ ਕਰਾ ਕੇ ਜਿਹੜਾ ਇੱਥੋਂ ਜਾਂਦਾ। ਤੇ ਫਿਰ ਅੱਜ ਦੇ ਦਿਹਾੜੇ ਦੀਆਂ ਮੈਂ ਆਪਣੇ ਵੱਲੋਂ ਤੇ ਸਮੂਹ ਸਾਡੀ ਫਗਵਾੜਾ ਕਾਂਗਰਸ ਵੱਲੋਂ ਤੇ ਫਗਵਾੜਾ ਵਾਸੀਆਂ ਵੱਲੋਂ ਅੱਜ ਦੇ ਇਸ ਸ਼ੁਭ ਦਿਨ ਤੇ ਆਪ ਸਭ ਨੂੰ ਜਿਹੜੀਆਂ ਹੈਗੀਆਂ ਲੱਖ ਲੱਖ ਵਧਾਈ ਦਿੰਦਾ। ਜੈ ਵਿਸ਼ਵਕਰਮਾ ਮਹਾਰਾਜ।
ਔਰ ਇਹ ਸਨ ਵਿਧਾਇਕ Balwinder Singh Dhaliwal, ਔਰ ਜਿਨ੍ਹਾਂ ਨੇ ਲੋਕਾਂ ਨੂੰ ਵਧਾਈਆਂ ਦਿੱਤੀਆਂ। ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, dainik savera ਟੀਵੀ, ਫਗਵਾੜਾ।
ਹੋਰ ਤੁਸੀਂ ਜਲੰਧਰ ਜਾਣਾ?